ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। ਪੂਰੇ PUNJAB ਦੇ ਵਿੱਚ ਪਿਛਲੇ ਲਗਭਗ 3-4 ਦਿਨ ਤੋਂ ਬਿਜਲੀ ਜਿਹੜੀ ਹੈ ਬਹੁਤ ਤੰਗ ਕਰ ਰਹੀ ਹੈ। ਕੱਟ ਜਿਹੜੇ ਆ ਉਹ ਲਗਾਏ ਜਾ ਰਹੇ ਆ। ਕਿਸੇ ਵੇਲੇ ਇਹ ਕਿਹਾ ਜਾਂਦਾ ਵੀ ਰਿਪੇਅਰ ਚੱਲ ਰਹੀ ਹੈ, ਕੰਮਕਾਰ ਜਿਹੜਾ ਵਾ ਉਹ ਤਾਰਾਂ ਟੁੱਟ ਗਈਆਂ ਨੇ, ਉਹਨੂੰ ਰਿਪੇਅਰ ਕਰਨ ਦਾ ਕੰਮ ਚੱਲ ਰਿਹਾ। ਹੁਣ ਇਹ ਸਭ ਦੇ ਚੱਲਦਿਆਂ ਲੋਕ ਜਿਹੜੇ ਆ ਉਹ ਬਹੁਤ ਪਰੇਸ਼ਾਨ ਹੋ ਚੁੱਕੇ ਆ, ਕਿਉਂਕਿ 8-8 9-9 ਘੰਟੇ ਕੱਟ ਲਗਾਏ ਜਾ ਰਹੇ ਆ, ਕੰਮਕਾਰ ਲੋਕਾਂ ਦਾ ਪ੍ਰਭਾਵਿਤ ਹੋ ਰਿਹਾ। ਔਰ ਇਸੇ ਦੇ ਚੱਲਦਿਆਂ ਲੋਕ ਜਦੋਂ ਇਹਦੀ ਸ਼ਿਕਾਇਤ ਲੈ ਕੇ ਬਿਜਲੀ ਘਰ ਪਹੁੰਚਦੇ ਆ, ਦਫ਼ਤਰ 'ਚ ਪਹੁੰਚਦੇ ਆ, ਤਾਂ ਕਹਿੰਦੇ ਆ ਵੀ ਉੱਥੇ ਜਿਹੜੇ ਮੁਲਾਜ਼ਮ ਆ ਉਹ ਉਹਨਾਂ ਦੇ ਨਾਲ ਜਿਹੜਾ ਬਦਸਲੂਕੀ ਕਰਦੇ ਆ। ਉਹ ਕਹਿੰਦੇ ਵੀ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਪਿਛਲੇ 5-6 ਦਿਨ ਤੋਂ ਲਗਾਤਾਰ ਬਿਜਲੀ ਜਿਹੜੀ ਆ ਬਹੁਤ ਪਰੇਸ਼ਾਨ ਕਰ ਰਹੀ ਆ, ਸਾਡਾ ਕੰਮਕਾਰ ਪ੍ਰਭਾਵਿਤ ਹੋਇਆ, ਤਾਂ ਅਗਲੇ ਪਾਸਿਓਂ ਕਹਿੰਦੇ ਜੇਈ ਸਾਹਿਬ ਇਹ ਗੱਲ ਕਹਿੰਦੇ ਆ ਵੀ ਅਸੀਂ ਕੀ ਕਰ ਸਕਦੇ ਆ, ਸਾਡੀ ਡਿਊਟੀ 5 ਵਜੇ ਤੱਕ ਹੈਗੀ ਆ, ਜੇ ਬੱਤੀ 5 ਵਜੇ ਤੋਂ ਬਾਅਦ ਚਲੀ ਜਾਂਦੀ ਆ ਤਾਂ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਹੁਣ ਲੋਕਾਂ ਦਾ ਸਰਕਾਰ ਤੋਂ ਇਹ ਅਪੀਲ ਹੈ, ਇਹ ਕਹਿਣਾ ਵੀ ਤੁਸੀਂ ਜਿਹੜੀ ਸਾਨੂੰ ਮੁਫਤ ਬਿਜਲੀ ਦੇ ਰਹੇ ਹੋ, ਇਹ 300 ਯੂਨਿਟ ਹਰੇਕ ਮਹੀਨੇ, ਤੁਸੀਂ ਸਾਨੂੰ ਨਾ ਦਿਓ, ਇਹਦੇ ਤੁਸੀਂ ਸਾਡੇ ਕੋਲੋਂ ਪੈਸੇ ਲੈ ਲਓ, ਪਰ ਤੁਸੀਂ ਬੱਤੀ ਦੇ ਕੱਟ ਨਾ ਲਗਾਓ। ਸਾਡੇ ਕੰਮਕਾਰ ਜਿਹੜੇ ਆ ਪ੍ਰਭਾਵਿਤ ਹੋ ਰਹੇ ਆ, ਰਾਤ ਵੇਲੇ ਕਿਸੇ ਵੇਲੇ ਬੱਤੀ ਚਲੀ ਜਾਂਦੀ ਆ, ਬਜ਼ੁਰਗ ਲੋਕ ਨੇ ਉਹ ਪਰੇਸ਼ਾਨ ਹੋ ਰਹੇ ਆ, ਘਰਾਂ ਦੇ ਵਿੱਚ ਬਿਮਾਰ ਵੀ ਕੋਈ ਨਾ ਕੋਈ ਹੁੰਦਾ, ਉਹ ਕਹਿੰਦੇ ਆਵਾਜਾਰ ਹੋ ਰਿਹਾ। ਦੂਸਰੇ ਪਾਸੇ ਜਿਹੜੇ ਪੜ੍ਹਨ ਵਾਲੇ ਬੱਚੇ ਨੇ, ਜਿਹੜੇ ਪੜ੍ਹਾਈ ਕਰਦੇ ਨੇ, ਕਹਿੰਦੇ ਉਹ ਬਹੁਤ ਪ੍ਰਭਾਵਿਤ ਹੁੰਦੇ ਆ। ਉਹ ਜਦੋਂ ਕਿਤਾਬਾਂ ਲੈ ਕੇ ਪੜ੍ਹਨ ਬੈਠਦੇ ਆ, ਉਸੇ ਦੌਰਾਨ ਹੀ ਕਹਿੰਦੇ ਬੱਤੀ ਚਲੀ ਜਾਂਦੀ ਆ। ਸੋ ਇਸ ਕਰਕੇ ਕਹਿੰਦੇ ਵੀ ਤੁਸੀਂ ਸਾਡੇ ਕੋਲੋਂ ਪੈਸੇ ਲੈ ਲਓ। ਹੁਣ Bhagwant Mann ਸਰਕਾਰ ਦੀ ਇਹ ਸਕੀਮ ਸੀਗੀ, ਜਦੋਂ ਉਹਨਾਂ ਨੇ ਚੋਣਾਂ ਜਿੱਤੀਆਂ 2022 ਦੇ ਵਿੱਚ, ਤਾਂ ਉਹਨਾਂ ਲੋਕਾਂ ਵਾਅਦਾ ਕੀਤਾ ਸੀਗਾ ਕਿ ਅਸੀਂ ਬੱਤੀ ਜਿਹੜੀ ਆ ਇਹ ਮੁਫਤ ਕਰਾਂਗੇ, 600 ਯੂਨਿਟ 2 ਮਹੀਨਿਆਂ ਦੇ ਮੁਫਤ ਦਿੱਤੇ ਜਾਣਗੇ। ਜਦੋਂ ਉਹਨਾਂ ਨੇ ਇਹ ਸਕੀਮ ਲਾਗੂ ਕੀਤੀ ਤਾਂ ਉਸ ਵਕਤ ਲੋਕਾਂ ਨੇ ਜਿਹੜਾ ਖੁਸ਼ੀ ਵੀ ਬੜੀ ਮਨਾਈ ਸੀਗੀ। ਲੋਕ ਜਿਹੜੇ ਆ ਭੰਗੜੇ ਪਾ ਰਹੇ ਸੀ, ਬੋਲੀਆਂ ਪਾਉਂਦੇ ਪਏ ਸੀ ਬਈ ਹੁਣ ਸਾਡੇ ਬਿਜਲੀ ਦੇ ਬਿੱਲ ਨਹੀਂ ਆ ਰਹੇ। ਪਰ ਹੁਣ 2 ਸਾਲ ਹੋ ਚੁੱਕੇ ਆ ਇਸ ਸਹੂਲਤ ਨੂੰ ਲਗਭਗ, ਤੇ ਲੋਕ ਜਿਹੜੇ ਆ ਦੁਖੀ ਹੋ ਗਏ ਆ। ਉਹ ਕਹਿ ਰਹੇ ਆ ਵੀ ਤੁਸੀਂ ਸਾਡੇ ਕੋਲੋਂ ਭਾਈ ਸਾਹਿਬ ਪੈਸੇ ਲੈ ਲਓ। PUNJAB ਸਰਕਾਰ ਨੂੰ ਉਹ ਬੇਨਤੀ ਕਰ ਰਹੇ ਆ, ਆਪਣਾ ਜਿਹੜਾ ਵਾ ਉਹ ਤਜਵੀਜ਼ ਪੇਸ਼ ਕਰਦੇ ਆ, ਆਪਣਾ ਜਿਹੜਾ ਉਹਨਾਂ ਵੱਲੋਂ ਇਹ ਕਹਿਣਾ ਕਿ ਤੁਸੀਂ ਸਾਡੇ ਕੋਲੋਂ ਇਸ 600 ਯੂਨਿਟ ਦੇ ਪੈਸੇ ਜ਼ਰੂਰ ਲੈ ਲਓ, ਪਰ ਬੱਤੀ ਜਿਹੜੀ ਆ ਇਹ ਪੂਰੀ ਦਿਓ।
ਸਮੱਸਿਆ ਬਿਜਲੀ ਦੀ, ਬਿਜਲੀ 4-5 ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ ਹੈ, ਮੁੜ ਕੇ ਚੱਲ ਜਾਂਦੀ ਹੈ। ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ, ਕੋਈ ਬਾਹਰ ਆਦਮੀ ਹੁੰਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ। ਤਾਂ ਕੀ ਕਰਨਾ ਦੱਸੋ ਤੁਸੀਂ? ਯਾਰ ਮੁਫਤ ਨਾ ਦਿਓ, ਮੁੱਲ ਦਿਓ ਤੁਸੀਂ ਪੈਸੇ ਦਾ। ਤੇ ਕਿਸੇ ਗੱਲ ਤੋਂ ਹਰ ਗੱਲ ਬੱਚਾ ਤੰਗ ਹੋਏਗਾ, ਹਰ ਜਨਾਨੀ ਤੰਗ ਹੋਈਦੀ ਹੈ ਕਿ ਕਿਤੇ ਕਿੱਥੇ ਜਾਣ? ਉੱਥੇ ਸੁਣਨ ਵਾਲਾ, ਸੁਣਾਈ ਕਰਨ ਵਾਲਾ ਕੋਈ ਨਹੀਂ। ਜੇ 9 ਤੋਂ 5 ਮੁਲਾਜ਼ਮ ਡਿਊਟੀ ਤੇ, ਮੁੜ ਕੇ 5 ਵਜੇ ਬਾਅਦ ਜੰਪਰ ਸੜ ਜਾਂਦਾ ਜਾਂ ਫਿਊਜ਼ ਉੱਡ ਜਾਂਦਾ, ਉਹ ਕੋਈ ਲਾ ਕੇ ਰਾਜੀ ਕੋਈ ਨਹੀਂ। ਕਿੱਥੇ ਜਾਣ ਹੁਣ ਉਹ ਦੱਸੋ ਤਰੀਕਾ ਤੁਹਾਡਾ? ਇਹ ਚੰਗੀ ਬਿਜਲੀ ਦਾ ਸਿਆਪਾ ਪੈ ਗਿਆ ਸਾਡੇ ਗੱਲ ਦਾ। ਇਹ ਤੋਂ ਪਹਿਲੇ ਚੰਗਾ ਸੀ।
ਜੀ, ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ, 3-4 ਦਿਨ ਤੋਂ ਮਤਲਬ ਕਿ ਇੱਦਾਂ ਹੀ ਚੱਲਦੀ ਆ ਰਹੀ ਸੀਗੀ। ਹਾਰ ਕੇ ਲੋਕੀ ਕੱਲ੍ਹ ਦੁਖੀ ਹੋ ਕੇ ਤੇ ਮਤਲਬ ਕਿ ਰਾਤ ਉੱਥੇ ਗਏ ਆ ਸਟੇਸ਼ਨ ਤੇ, ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ। ਤੇ ਦੇਖੋ ਨਾ, ਚਲੋ ਅਸੀਂ ਜਵਾਨ ਲੋਕ ਕੋਈ ਫਰਕ ਨਹੀਂ ਪੈਂਦਾ, ਤੇ ਇਹ ਜਿਹੜੇ ਬਜ਼ੁਰਗ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਜ਼ਿਆਦਾ ਦਿੱਕਤ ਹੈ, ਕਿਉਂਕਿ ਅਸੀਂ ਤਾਂ ਬਾਹਰ ਅੰਦਰ ਆ ਜਾ ਸਕਦੇ ਹਾਂ ਤੇ ਬਜ਼ੁਰਗ ਕਿੱਥੇ ਜਾਣ, ਬੱਚੇ ਕਿੱਥੇ ਜਾਣ, ਇਹ ਬੜੀ ਵੱਡੀ ਦਿੱਕਤ ਹੈ। ਔਰ ਸਭ ਤੋਂ ਵੱਡੀ ਦਿੱਕਤ ਪਾਣੀ ਦੀ, ਕਿਉਂਕਿ ਹਰ ਘਰ ਲਾਈਟ ਦੇ ਉੱਤੇ ਹੀ ਡਿਪੈਂਡ ਹੈ, ਕਿਉਂਕਿ ਹਰ ਘਰ 'ਚ ਮੋਟਰ ਲੱਗੀ, ਨਲਕਾ ਤਾਂ ਹੈ ਨਹੀਂ ਹੈ, ਤੇ ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ। ਇਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰ ਚਾਹੀਦਾ।
90 ਸਾਲਾਂ ਦੀ ਮੇਰੀ ਉਮਰ ਹੋ ਗਈ ਆ ਤੇ ਮੈਂ ਹੁਣ ਬਾਹਰ ਬੰਬੀ ਲੱਗੀ ਦੀ ਆ, ਮੁੰਡਾ ਮੁਲਾਜ਼ਮ ਹੈ ਬਾਹਰ ਤੇ ਕੌਣ ਜਾ ਕੇ। ਤੇ ਹੁਣ ਮੈਂ ਸਵੇਰੇ ਵੇਖਿਆ ਤਾਂ ਉਹਦਾ ਇੱਕ ਤਾਰ ਲੱਥੀ ਦੀ ਆ ਉਹ ਤੋਂ ਵਾਲਿਆਂ ਤੋਂ ਚਲਾਈ ਆ ਤੇ ਪਨੀਰੀ ਸੁੱਕੇ ਕਰਦੀ ਆ। ਤੇ ਦੱਸੋ ਕਿਆ ਹੁਣ ਨਾ ਤੁਰਨ ਜੋਗਾ ਹੁਣ ਮੈਂ ਹੀ ਕਰਾਂ।